ਪੰਜਾਬੀ ਅਦਾਕਾਰ ਗੁੱਗੂ ਗਿੱਲ ਦੇ ਉੱਤੇ ਦੁੱਖਾਂ ਦਾ ਪਹਾੜ ਢਹਿ ਗਿਆ। ਉਹਨਾਂ ਦੀ ਭੈਣ ਪੁਸ਼ਪਿੰਦਰ ਕੌਰ ਸਦਾ ਸਦਾ ਲਈ ਇਸ ਸਦੀਵੀ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ ਨੇ। ਤੇ ਇਸ ਵਕਤ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਜਿਸ ਵਕਤ ਉਹਨਾਂ ਦੀ ਜੋ ਪਾਰਥਿਵ ਸਰੀਰ ਹੈ, ਮ੍ਰਿਤਕ ਦੇਹ ਹੈ, ਸ਼ਮਸ਼ਾਨ ਘਾਟ ਦੇ ਵਿੱਚ ਲਿਆਂਦੀ ਗਈ ਸੀ। ਤੇ ਉਸ ਵੇਲੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਪਰਿਵਾਰ ਦੇ ਉੱਤੇ ਕਿੰਨਾ ਬੋਝ ਹੋਵੇਗਾ। ਤੇ ਖਾਸ ਕਰਕੇ ਇਸ ਅਰਥੀ ਨੂੰ ਕੰਧਾ ਦੇ ਰਹੇ ਨੇ ਗੁੱਗੂ ਗਿੱਲ, ਉਹਨਾਂ ਦੇ ਸਗੇ ਭਰਾ। ਤੇ ਜ਼ਰਾ ਸੋਚੋ ਇਸ ਵਕਤ ਉਹਨਾਂ ਦੇ ਦਿਲ ਦਿਮਾਗ ਦੇ ਉੱਤੇ ਕਿੰਨੀ ਗਹਿਰੀ ਸੱਟ ਵੱਜੀ ਹੈ, ਕਿੰਨੇ ਡੂੰਘੇ ਦੁੱਖਾਂ ਦੇ ਸਾਗਰ ਦੇ ਵਿੱਚ ਡੁੱਬੇ ਹੋਏ ਨੇ। ਨਮ ਅੱਖਾਂ ਨੇ, ਹੱਥ ਜੋੜ ਕੇ ਆਪਣੀ ਭੈਣ ਨੂੰ ਆਖਰੀ ਵਾਰ ਪ੍ਰਣਾਮ ਕਰ ਰਹੇ ਨੇ, ਅੰਤਿਮ ਵਿਦਾਈ ਦੇ ਰਹੇ ਨੇ ਤੇ ਇਸ ਤੋਂ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਹਾਲਾਂਕਿ ਇਸ ਦੇ ਵਿੱਚ ਕੋਈ ਵੀ ਬਹੁਤ ਦਿਖਾਵਾ ਨਹੀਂ ਕੀਤਾ ਗਿਆ, ਬਿਲਕੁਲ ਸਿੰਪਲਿਸਿਟੀ ਦੇ ਨਾਲ ਪਰਿਵਾਰ ਦੇ ਔਰ ਨਜ਼ਦੀਕੀ ਕੁਝ ਚੰਦ ਉਹਨਾਂ ਦੇ ਜਾਣਕਾਰ ਸੀ। ਮੌਕੇ ਦੇ ਉੱਤੇ ਕੋਈ ਵੀ ਇਸ ਤਰੀਕੇ ਦਾ ਸਮਾਗਮ ਨਹੀਂ ਕੀਤਾ ਗਿਆ ਕਿ ਦੂਰ ਦੂਰ ਤੋਂ ਵੱਡੀਆਂ ਕੋਈ ਹਸਤੀਆਂ ਆ ਰਹੀਆਂ ਨੇ, ਬਿਲਕੁਲ ਹੀ ਸਾਦੇ ਢੰਗ ਦੇ ਨਾਲ ਅੰਤਿਮ ਸੰਸਕਾਰ ਔਰ ਅੰਤਿਮ ਰਸਮਾਂ ਨੂੰ ਨਿਭਾਇਆ ਗਿਆ। ਤੇ ਇਸ ਵਕਤ ਗੁੱਗੂ ਗਿੱਲ ਦੀਆਂ ਵੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਆਪਣੀ ਭੈਣ ਦੇ ਪਾਰਥਿਵ ਸਰੀਰ ਦੇ ਕੋਲ ਖੜੇ ਨੇ ਔਰ ਅੰਤਿਮ ਦਰਸ਼ਨਾਂ ਲਈ ਖੜੇ ਨੇ। ਇਸ ਤੋਂ ਬਾਅਦ ਗੁੱਗੂ ਗਿੱਲ ਨੂੰ ਕਦੇ ਵੀ ਆਪਣੀ ਭੈਣ ਦੇ ਦਰਸ਼ਨ ਨਹੀਂ ਹੋਣਗੇ। ਆਖਰੀ ਵਾਰ ਆਪਣੀ ਭੈਣ ਦੇ ਸਾਹਮਣੇ ਖੜੇ ਨੇ, ਹੌਂਕੇ ਲੈ ਰਹੇ ਨੇ, ਦਿਲ ਦੇ ਵਿੱਚ ਦਰਦ ਹੈ, ਅੱਖਾਂ ਦੇ ਵਿੱਚ ਹੰਝੂ ਨੇ, ਜ਼ੁਬਾਨ ਤੁਤਲਾ ਰਹੀ ਹੈ, ਬੋਲਿਆ ਨਹੀਂ ਜਾ ਰਿਹਾ। ਤੇ ਤੁਸੀਂ ਸੋਚ ਸਕਦੇ ਹੋ ਐਸੀ ਘੜੀ ਇੱਕ ਨਾ ਇੱਕ ਦਿਨ ਹਰ ਵਿਅਕਤੀ ਤੇ ਆਉਂਦੀ ਹੈ ਜਦੋਂ ਉਹਨਾਂ ਦੇ ਨਜ਼ਦੀਕੀ ਸਗੇ ਸੰਬੰਧੀ ਆ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਜਾਂਦੇ ਨੇ। ਪਰ ਅੱਜ ਇਹ ਦੁੱਖ ਦੀ ਘੜੀ ਗੁੱਗੂ ਗਿੱਲ ਦੇ ਉੱਤੇ ਆਈ ਹੈ ਤੇ ਸਾਰੇ ਪੰਜਾਬੀ, ਪੰਜਾਬੀ ਸਿਨੇਮਾ ਨੂੰ ਪਿਆਰ ਕਰਨ ਵਾਲੇ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਲੋਕ ਅੱਜ ਗੁੱਗੂ ਗਿੱਲ ਦੇ ਨਾਲ ਨੇ, ਇਸ ਦੁੱਖ ਦੀ ਘੜੀ ਦੇ ਨਾਲ ਉਹਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਨੇ। ਭਾਵੇਂ ਸਰੀਰਕ ਤੌਰ ਦੇ ਉੱਤੇ ਅਸੀਂ ਔਰ ਆਪਾਂ ਸਾਰੇ ਜਿਹੜੇ ਵੀ ਆਪਾਂ ਇਸ ਵਕਤ ਇਹ ਵੀਡੀਓ ਨੂੰ ਦੇਖ ਰਹੇ ਹਾਂ ਗੁੱਗੂ ਗਿੱਲ ਦੇ ਨਾਲ ਨਹੀਂ ਹਾਂ, ਪਰ ਦਿਲ ਔਰ ਦਿਮਾਗ ਤੋਂ ਸਾਡੀ ਪੂਰੀ ਰਿਸਪੈਕਟ ਹੈ ਉਸ ਜਾਣ ਵਾਲੀ ਆਤਮਾ ਦੇ ਲਈ, ਗੁੱਗੂ ਗਿੱਲ ਦੇ ਲਈ, ਗੁੱਗੂ ਗਿੱਲ ਦੇ ਪਰਿਵਾਰ ਦੇ ਲਈ। ਅਸੀਂ ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਦੇ ਅੱਗੇ ਕਿ ਪਰਮਾਤਮਾ ਗੁੱਗੂ ਗਿੱਲ ਦੀ ਜੋ ਭੈਣ ਨੇ ਪੁਸ਼ਪਿੰਦਰ ਕੌਰ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਆਪਣੇ ਚਰਨਾਂ ਦੇ ਵਿੱਚ ਥਾਂ ਦੇਣ। ਤੇ ਇਸ ਵਕਤ ਤਸਵੀਰਾਂ ਤੁਹਾਨੂੰ ਦੱਸ ਦਿੰਦੇ ਹਾਂ। ਇਸ ਤੋਂ ਪਹਿਲਾਂ ਗੁੱਗੂ ਗਿੱਲ ਦੀ ਜੋ ਸਿਸਟਰ ਨੇ, ਭੈਣ ਨੇ ਪੁਸ਼ਪਿੰਦਰ ਕੌਰ, ਪਿਛਲੇ ਲੰਬੇ ਸਮੇਂ ਤੋਂ ਬਿਮਾਰ ਸੀ, ਕੈਂਸਰ ਦੀ ਬਿਮਾਰੀ ਦੇ ਨਾਲ ਪੀੜਤ ਸੀ ਤੇ ਲੰਬੇ ਸਮੇਂ ਤੋਂ ਉਹਨਾਂ ਦਾ ਇਲਾਜ ਵੀ ਚੱਲ ਰਿਹਾ ਸੀ। ਬੀਤੇ ਦਿਨ ਉਹਨਾਂ ਦੀ ਡੈਥ ਹੋ ਗਈ ਹੈ, ਮੌਤ ਹੋ ਗਈ ਹੈ। ਚੰਡੀਗੜ੍ਹ ਦੇ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਵੀ ਚੱਲ ਰਿਹਾ ਸੀ, ਲੇਕਿਨ ਇਲਾਜ ਜਿੰਨਾ ਚਿਰ ਚੱਲਿਆ ਤਾਂ ਠੀਕ ਹੈ, ਲੇਕਿਨ ਉਸ ਤੋਂ ਬਾਅਦ ਹੁਣ ਉਹ ਇਸ ਦੁਨੀਆ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਅਲਵਿਦਾ ਕਹਿ ਕੇ ਚਲੇ ਗਏ ਨੇ। ਤਾਂ ਤਸਵੀਰਾਂ ਇਸ ਵਕਤ ਅਸੀਂ ਤੁਹਾਨੂੰ ਵੀ ਦਿਖਾ ਰਹੇ ਹਾਂ ਔਰ ਜੇਕਰ ਤੁਸੀਂ ਵੀ ਸ਼ਰਧਾਂਜਲੀ ਦੇਣਾ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਤੁਸੀਂ ਕਮੈਂਟ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਸਕਦੇ ਹੋ। ਤਾਂ ਗੁੱਗੂ ਗਿੱਲ ਆਪਣੇ ਪਰਿਵਾਰ ਦੇ ਨਾਲ, ਨਜ਼ਦੀਕੀਆਂ ਦੇ ਨਾਲ ਤੇ ਸਾਹਮਣੇ ਪਿਆ ਹੈ ਉਹਨਾਂ ਦੀ ਭੈਣ ਦਾ ਪਾਰਥਿਵ ਸਰੀਰ ਤੇ ਮੋਢੇ ਦੇ ਉੱਤੇ ਚੱਕ ਕੇ ਅਰਥੀ ਨੂੰ ਕੰਧਾ ਦੇ ਰਹੇ ਨੇ ਤੇ ਐਂਬੂਲੈਂਸ ਦੇ ਵਿੱਚੋਂ ਬਾਹਰ ਲੈ ਕੇ ਆ ਰਹੇ ਨੇ। ਸ਼ਮਸ਼ਾਨ ਘਾਟ ਦੇ ਵਿੱਚ ਜਦੋਂ ਆਪਾਂ ਐਂਟਰ ਹੁੰਦੇ ਹਾਂ ਤੇ ਥੜਾ ਬਣਿਆ ਹੁੰਦਾ, ਉਸ ਅੰਤਿਮ ਵਾਰ ਥੜੇ ਦੇ ਉੱਤੇ ਰੱਖਿਆ ਜਾਂਦਾ ਹੈ, ਅੰਤਿਮ ਦਰਸ਼ਨ ਕੀਤੇ ਜਾਂਦੇ ਨੇ। ਜਿਹੜੇ ਲੋਕ ਆਏ ਹੁੰਦੇ ਨੇ ਸ਼ਰਧਾਂਜਲੀ ਦੇਣ ਦੇ ਲਈ ਜਾਂ ਫਿਰ ਜੋ ਅੰਤਿਮ ਸੰਸਕਾਰ ਦੀਆਂ ਰਸਮਾਂ ਹੁੰਦੀਆਂ ਨੇ, ਅੰਤਿਮ ਸੰਸਕਾਰ ਦੀਆਂ ਰਸਮਾਂ ਦੇ ਵੇਲੇ ਅੰਤਿਮ ਜਿਹੜੀ ਇੱਕ ਰਸਮ ਹੁੰਦੀ ਹੈ ਕਿ ਮੂੰਹ ਦਿਖਾਈ ਦੀ, ਉਹ ਇਸ ਵਕਤ ਆਖਰੀ ਵਾਰ ਉਹਨਾਂ ਦਾ ਚਿਹਰਾ ਦੇਖਣਗੇ ਤੇ ਇਸ ਤੋਂ ਬਾਅਦ ਕਦੇ ਵੀ ਉਹਨਾਂ ਦਾ ਸਰੀਰਕ ਰੂਪ ਦੇ ਵਿੱਚ ਚਿਹਰਾ ਹੁਣ ਨਹੀਂ ਦੇਖ ਪਾਣਗੇ। ਇਸੇ ਕਰਕੇ ਹੱਥ ਜੋੜ ਕੇ, ਸਿਰ ਝੁਕਾ ਕੇ ਗੁੱਗੂ ਗਿੱਲ ਬੜੀ ਹੀ ਵਿਨਮਰਤਾ ਦੇ ਨਾਲ ਖੜੇ ਨੇ, ਨਾਲ ਉਹਨਾਂ ਦੇ ਹੋਰ ਸਾਥੀ ਵੀ ਨੇ, ਪਰਿਵਾਰਕ ਮੈਂਬਰ ਨੇ, ਔਰ ਸਾਰਿਆਂ ਦੇ ਦਿਲਾਂ ਦੇ ਵਿੱਚ ਇਸ ਵਕਤ ਗਹਿਰਾ ਸਦਮਾ ਲੱਗਿਆ ਹੋਇਆ। ਇੱਕ ਵੱਡਾ ਸਦਮਾ ਪੂਰੇ ਪਰਿਵਾਰ ਨੂੰ ਲੱਗਿਆ, ਪੰਜਾਬੀ ਇੰਡਸਟਰੀ ਨੂੰ ਲੱਗਿਆ, ਕਿਉਂਕਿ ਜਦੋਂ ਤੋਂ ਗੁੱਗੂ ਗਿੱਲ ਨੇ ਆਪਣਾ ਕਰੀਅਰ ਸ਼ੁਰੂ ਕੀਤਾ ਉਸ ਵੇਲੇ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਫਿਲਮਾਂ ਦੇ ਵਿੱਚ ਕਦੇ ਵੀ ਆਪਣੇ ਚਾਹਣ ਵਾਲਿਆਂ ਨੂੰ ਨਿਰਾਸ਼ ਨਹੀਂ ਕੀਤਾ। ਅਗਰ ਆਪਾਂ ਇਨਸਾਨੀਅਤ ਦੇ ਤੌਰ ਤੇ ਦੇਖੀਏ ਫਿਰ ਵੀ ਗੁੱਗੂ ਗਿੱਲ ਦੀਆਂ ਮਹਾਨਤਾ ਦੀਆਂ ਅਸੀਂ ਕਈ ਗੱਲਾਂ ਸੁਣਦੇ ਹਾਂ ਕਿ ਬੜੇ ਦਿਲਦਾਰ ਬੰਦੇ ਨੇ, ਪਰਿਵਾਰ ਬੜਾ ਚੰਗਾ ਹੈ, ਜਿਹਦੇ ਨਾਲ ਇੱਕ ਵਾਰ ਖੜ ਜਾਂਦੇ ਨੇ ਤਾਂ ਹਮੇਸ਼ਾ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ। ਆਪਣੇ ਜਿਹੜੇ ਸਾਥੀ ਆਰਟਿਸਟ ਨੇ ਉਹਨਾਂ ਦਾ ਬਹੁਤ ਸਹਿਯੋਗ ਕਰਦੇ ਨੇ, ਕਿਉਂਕਿ ਜ਼ਰਾ ਸੋਚੋ ਜਿਹੜੇ ਅੱਜ ਕੱਲ੍ਹ ਦੇ ਨਵੇਂ ਆਰਟਿਸਟ ਆ ਰਹੇ ਨੇ ਤੇ ਜਦੋਂ ਪੁਰਾਣੇ ਜੋ ਲੈਜੈਂਡਰੀ ਅਦਾਕਾਰ ਨੇ ਉਹਨਾਂ ਦੇ ਨਾਲ ਕੰਮ ਕਰਦੇ ਨੇ, ਕਿਤੇ ਨਾ ਕਿਤੇ ਕੰਮ ਉਸ ਹਿਸਾਬ ਨਾਲ ਨਹੀਂ ਹੁੰਦਾ। ਪਰ ਗੁੱਗੂ ਗਿੱਲ ਦੇ ਨਾਲ ਜਿਹੜੇ ਲੋਕ ਕੰਮ ਕਰਦੇ ਨੇ ਦੱਸਦੇ ਨੇ ਕਿ ਬੜੇ ਸੋਹਣੇ ਤਰੀਕੇ ਦੇ ਨਾਲ ਉਹਨਾਂ ਨੂੰ ਦੱਸਦੇ ਨੇ, ਸਮਝਾਉਂਦੇ ਨੇ, ਅਦਾਕਾਰੀ ਦੇ ਗੁਣ ਵੀ ਦੱਸਦੇ ਨੇ। ਯਾਨੀ ਕਿ ਇਨਸਾਨੀ ਤੌਰ ਦੇ ਉੱਤੇ ਵੀ ਗੁੱਗੂ ਗਿੱਲ ਦੁਨੀਆ ਭਰ ਦੇ ਜਿਹੜੇ ਲੋਕ ਨੇ ਪੰਜਾਬੀ ਭਾਸ਼ਾ ਨੂੰ ਸਮਝਦੇ ਨੇ, ਪੰਜਾਬੀ ਫਿਲਮਾਂ ਨੂੰ ਦੇਖਦੇ ਨੇ, ਪੰਜਾਬੀ ਕਲਚਰ ਨੂੰ ਪਿਆਰ ਕਰਦੇ ਨੇ, ਉਹ ਸਾਰੇ ਜਣੇ ਅੱਜ ਨਿਰਾਸ਼ ਨੇ, ਅੱਜ ਉਦਾਸ ਨੇ, ਕਿਉਂਕਿ ਗੁੱਗੂ ਗਿੱਲ ਦੀ ਭੈਣ 74 ਸਾਲ ਦੀ ਉਮਰ ਦੇ ਵਿੱਚ ਪੁਸ਼ਪਿੰਦਰ ਕੌਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਬਠਿੰਡਾ ਦੇ ਵਿੱਚ ਰਹਿੰਦੇ ਸੀ, ਪਿਛਲੇ ਲੰਬੇ ਸਮੇਂ ਤੋਂ ਬਿਮਾਰ ਵੀ ਚੱਲ ਰਹੇ ਸੀਗੇ। ਤਾਂ ਬਠਿੰਡਾ ਸ਼ਹਿਰ ਦੇ ਕੁਝ ਲੋਕ ਜਿਹੜੇ ਨਜ਼ਦੀਕੀ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਜੋ ਨਜ਼ਦੀਕੀ ਲੋਕ ਨੇ, ਉਹ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਗੁੱਗੂ ਗਿੱਲ ਦੇ ਨਾਲ ਖੜੇ ਨੇ। ਸ਼ਮਸ਼ਾਨ ਘਾਟ ਦੇ ਵਿੱਚ ਵੀ ਨਾਲ ਮੌਕੇ ਦੇ ਉੱਤੇ ਆਏ ਸੀ ਤੇ ਦੁੱਖ ਵੰਡਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਅਸੀਂ ਫਿਜ਼ੀਕਲੀ ਤੌਰ ਤੇ ਤਾਂ ਉਹਨਾਂ ਦੇ ਨਾਲ ਇਸ ਵਕਤ ਨਹੀਂ ਹੈ, ਲੇਕਿਨ ਅਸੀਂ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਗੁੱਗੂ ਗਿੱਲ ਔਰ ਗੁੱਗੂ ਗਿੱਲ ਦੇ ਪਰਿਵਾਰ ਦੇ ਨਾਲ ਹਾਂ। ਔਰ ਉਹਨਾਂ ਲੋਕਾਂ ਨੂੰ ਵੀ ਅਸੀਂ ਕਹਿੰਦੇ ਹਾਂ ਕਿ ਜਿਹੜੇ ਇਸ ਵਕਤ ਇਸ ਵੀਡੀਓ ਨੂੰ ਦੇਖ ਰਹੇ ਨੇ, ਜ਼ਰੂਰ ਕਮੈਂਟ ਕਰਕੇ ਤੁਸੀਂ ਵੀ ਆਪਣੀ ਸ਼ਰਧਾਂਜਲੀ ਭੇਂਟ ਕਰ ਸਕਦੇ ਹੋ, ਜਾਂ ਤੁਸੀਂ ਕਿਹੜੇ ਸ਼ਬਦਾਂ ਦੇ ਵਿੱਚ ਅੰਤਿਮ ਸੰਸਕਾਰ ਵੇਲੇ ਸ਼ਰਧਾਂਜਲੀ ਭੇਂਟ ਕਰਨਾ ਚਾਹੁੰਦੇ ਹੋ, ਕਮੈਂਟ ਲਿਖ ਕੇ ਦੱਸ ਸਕਦੇ ਹੋ। ਗੁੱਗੂ ਗਿੱਲ ਦੇ ਨਾਲ ਤੁਸੀਂ ਵੀ ਆਪਣੀ ਸਪੋਰਟ ਜਤਾ ਸਕਦੇ ਹੋ, ਕਿਉਂਕਿ ਜੀਵਨ ਔਰ ਮ੍ਰਿਤੂ ਇੱਕ ਸੱਚ ਹੈ। ਜਿਹੜਾ ਵਿਅਕਤੀ ਧਰਤੀ ਦੇ ਉੱਤੇ ਆਇਆ ਉਸਨੇ ਇੱਕ ਨਾ ਇੱਕ ਦਿਨ ਜਾਣਾ ਜ਼ਰੂਰ ਹੈ। ਸਾਰਿਆਂ ਦਾ ਇਸ ਧਰਤੀ ਦੇ ਉੱਤੇ ਇੱਕ ਨਾ ਇੱਕ ਦਿਨ ਨੰਬਰ ਲੱਗਣਾ ਹੈ। ਅੱਜ ਵਾਰੀ ਸੀ ਗੁੱਗੂ ਗਿੱਲ ਦੀ ਭੈਣ ਪੁਸ਼ਪਿੰਦਰ ਕੌਰ ਦੀ, ਉਹਨਾਂ ਦੇ ਦੁੱਖ ਦਾ ਪਹਾੜ ਟੁੱਟਿਆ ਪਰਿਵਾਰ ਦੇ ਉੱਤੇ, ਤਾਂ ਸਾਡੀ ਇਹ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪਰਿਵਾਰ ਦੇ ਨਾਲ ਖੜੀਏ, ਸਪੈਸ਼ਲੀ ਉਸ ਪਰਿਵਾਰ ਦੇ ਨਾਲ, ਉਸ ਅਦਾਕਾਰ ਦੇ ਨਾਲ ਜਿਸ ਨੇ ਪਿਛਲੇ ਬੜੇ ਲੰਬੇ ਸਮੇਂ ਤੋਂ ਇਸ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ, ਭਾਵੇਂ ਫਿਲਮਾਂ ਦੇ ਨਾਲ ਕੀਤੀ ਹੋਵੇ, ਇਨਸਾਨੀਅਤ ਦੇ ਰੂਪ ਦੇ ਵਿੱਚ ਕੀਤੀ ਹੋਵੇ, ਜਿਸ ਤਰੀਕੇ ਨਾਲ ਵੀ ਕੀਤੀ ਜਾ ਰਹੀ ਹੋਵੇ, ਯਾਨੀ ਪਰ ਹੁਣ ਸਾਡੀ ਇਹ ਨੈਤਿਕ ਜ਼ਿੰਮੇਵਾਰੀ ਹੈ ਕਿ ਅਸੀਂ ਪਰਿਵਾਰ ਦੇ ਨਾਲ ਖੜੀਏ, ਦੁੱਖ ਦੀ ਘੜੀ ਦੇ ਵਿੱਚ ਖੜੀਏ। ਇਸੇ ਕਰਕੇ ਅਸੀਂ ਤੁਹਾਨੂੰ ਇਹ ਤਸਵੀਰਾਂ ਵੀ ਦਿਖਾ ਰਹੇ ਹਾਂ। ਕੁਝ ਸਮਾਂ ਪਹਿਲਾਂ ਅੰਤਿਮ ਸੰਸਕਾਰ ਹੋਇਆ ਤੇ ਅੰਤਿਮ ਸੰਸਕਾਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਗੁੱਗੂ ਗਿੱਲ ਵੀ ਤੁਹਾਨੂੰ ਤਸਵੀਰਾਂ ਦੇ ਵਿੱਚ ਇਸ ਵਕਤ ਨਜ਼ਰ ਆ ਰਹੇ ਨੇ। ਤਾਂ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ, ਨਾਲ ਜੋ ਸਗੇ ਸੰਬੰਧੀ ਨੇ ਉਹ ਵੀ ਮੋਢੇ ਦੇ ਨਾਲ ਮੋਢਾ ਲਗਾ ਕੇ ਖੜੇ ਨੇ ਇਸ ਵਕਤ।
ਨਮੋ ਨਮः। ਓਮ ਕਰਮ ਸ਼ਕਤੀ ਧਰਮ ਰਤਨ ਮਾਤਿਕਾ ਓਮ ਤਮੋ ਤੁਲ ਤੇਜ ਮਟ ਜੰਦੇ ਚਿੰਪਤਰਮ ਤੇ ਕਾਕਸ਼ ਪ੍ਰਾਂਤ ਮਹਾਦਿਕਾ ਨਾਭੀ ਮਿਰਦੋ ਦੇਵ ਚ ਕਰ ਧਰਮ ਸੇ ਪੁੰਡਰੀਕਾਕਸ਼ ਪ੍ਰੇਤ ਮੁਕਤੀ ਭਵ ਪਿੰਡ ਮਾਤੀ ਨਮੋ ਕ੍ਰਿਸ਼ਨਾ। ਤੁਸੀਂ ਪਹਿਲੀ
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀਆਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪ ਜੀਆਂ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋ ਇਸ ਵੇਲੇ ਦੀ ਪ੍ਰਵਾਨ ਕਰਨੀ।
ਬਸ ਹੁਣ ਤੁਸੀਂ ਇਹਨਾਂ ਨੂੰ ਪਕੜਾਓ ਜਾਂ ਉਹਦੇ ਹਿਸਾਬ ਨਾਲ।
ਇੱਥੇ ਜੀ ਅੱਜ ਸੰਸਕਾਰ ਹੋਇਆ ਗੁੱਗੂ ਗਿੱਲ, ਉਹਨਾਂ ਦੀ ਸਿਸਟਰ ਸੀ, ਰੀਅਲ ਸਿਸਟਰ ਸੀ, ਉਹਨਾਂ ਦੇ ਭੈਣ ਸੀ। ਪਹਿਲਾਂ ਉਹਨਾਂ ਨੂੰ ਪ੍ਰੋਬਲਮ ਸੀ, ਬਿਮਾਰ ਸੀ ਕਾਫੀ ਟਾਈਮ ਦੇ, ਉਹ ਚੰਡੀਗੜ੍ਹ ਐਡਮਿਟ ਸੀਗੇ। ਕੱਲ੍ਹ ਨੂੰ ਡੈਥ ਹੋਈ ਸੀ। ਅੱਜ ਗੁੱਗੂ ਗਿੱਲ ਜੀ ਆਪ ਵੀ ਖੁਦ ਆਏ ਆ ਨਾਲ, ਕੱਲ੍ਹ ਦੇ ਉੱਥੇ ਹੀ ਸੀਗੇ, ਇਹਨਾਂ ਦੇ ਕੋਲ ਹੀ ਸੀਗੇ, ਐਮਰਜੈਂਸੀ ਸੀ।
ਇਹ ਵੱਡੇ ਸਿਸਟਰ ਸੀ ਇਹਨਾਂ ਦੇ?
ਹਾਂਜੀ, ਇਹਨਾਂ ਦੇ ਵੱਡੇ ਸਿਸਟਰ ਸੀਗੇ ਤੇ ਅੱਜ ਸੰਸਕਾਰ ਹੋਇਆ ਜੀ। ਸੁਬਾਹ ਲੈ ਕੇ ਆਏ ਸੀ ਬੋਡੀ ਉੱਥੋਂ, ਭਾਈ ਨਾਲ ਹੀ ਆਏ ਸੀ। ਬਹੁਤ ਦੁਖਦਾਈ ਖਬਰ ਹੈ ਜੀ, ਬਹੁਤ।
ਭੋਗ ਕਦੋਂ ਦਾ ਰੱਖਿਆ ਜੀ?
ਭੋਗ ਕੱਲ੍ਹ ਪਰਸੋਂ ਫੁੱਲ ਹੈ ਜੀ, ਉਦੋਂ ਬਾਅਦ ਭੋਗ ਦਾ ਟਾਈਮ ਆਪਾਂ ਦੱਸ ਦਿਆਂਗੇ ਤੁਹਾਨੂੰ ਜੀ, ਪਰਸੋਂ ਫੁੱਲ ਹੈ।